ਉਹ ਮਾਰ ਕੇ ਧੀ ਮੇਰੀ ਸੁੱਟਤੀ।
ਮਾਤਾ ਜੀ, ਕੁੜੀ ਕੰਮ ਕੀ ਕਰਦੀ ਸੀ?
ਲੈਕਚਰਾਰ, ਬਾਇਓ ਦੀ ਲੈਕਚਰਾਰ।
ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਤੇ ਕੱਲ ਰਾਤ ਦੀ ਕੁੜੀ 11 ਵਜੇ ਦੀ ਜਿਹੜੀ ਵੈਂਟੀਲੇਟਰ ਤੇ ਸੀਗੀ, ਇਹ ਆਪਣੀ ਗਲਤੀ ਛੁਪਾਉਣ ਲਈ ਪਹਿਲਾਂ 5.5 ਘੰਟੇ ਪਰਿਵਾਰ ਨੂੰ ਨਹੀਂ ਦੱਸਿਆ। ਮੁੜ ਕੇ ਜਿਹੜਾ ਹੈਗਾ ਅੱਜ ਸਵੇਰੇ 3-4 ਵਾਰੀ ਡਾਕਟਰ ਸਾਹਿਬ ਨਾਲ ਗੱਲ ਕੀਤੀ, ਟਾਲ ਮਟੋਲ ਕਰਦੇ ਸੀ ਆ।
ਆਇਆ ਨਾ, ਉਹ ਗੱਲ ਹੋਰ ਹੈ ਸਰ, ਉਹ ਗੱਲ ਹੋਰ ਹੈ।
ਮੈਂ ਉਹੀ ਗੱਲ ਅੰਕਲ, ਐਦਾਂ ਨਹੀਂ ਹੁੰਦਾ।
ਜਿਹੜੇ ਤੁਸੀਂ ਐਗਜ਼ਾਮਪਲ ਦੇ ਰਹੇ ਹੋ ਨਾ, ਉਹ ਐਗਜ਼ਾਮਪਲ ਹੋਰ ਹੈ।
ਸਰ, ਜੇ ਤੁਹਾਡੇ ਕੋਲ ਨਹੀਂ ਇਲਾਜ ਤੇ ਕਿਤੇ ਕਹਿ ਦਿੰਦੇ ਕਿਤੇ ਹੋਰ ਲੈ ਲਓ।
ਅਸੀਂ ਇਸੇ ਚੀਜ਼ ਦਾ ਇਲਾਜ ਕਰਨਾ।
ਨਹੀਂ, ਜੇ ਤੁਹਾਡੇ ਕੋਲ ਨਹੀਂ ਤੇ ਕਹਿ ਦਿੰਦੇ ਸਾਨੂੰ ਡੀਐਮਸੀ ਰੈਫਰ ਕਰ ਦਿਓ।
ਹਾਈਪਰ ਹੋਣ ਦੀ ਲੋੜ ਨਹੀਂ ਹੈ।
ਜਲੰਧਰ ਦੇ ਫੁੱਟਬਾਲ ਚੌਕ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਹੰਗਾਮਾ ਹੋਇਆ ਹੈ। ਹਸਪਤਾਲ ਮੁੜ ਤੋਂ ਵਿਵਾਦਾਂ ਦੇ ਵਿੱਚ ਘਿਰ ਗਿਆ ਹੈ। ਜਾਣਕਾਰੀ ਅਨੁਸਾਰ ਮਾਈਨਰ ਸਪਾਈਨ ਸਰਜਰੀ ਦੌਰਾਨ ਇੱਕ ਔਰਤ ਦੀ ਮੌਤ ਹੋ ਗਈ, ਜਿਸ ਮਗਰੋਂ ਪੀੜਤ ਪਰਿਵਾਰ ਦੇ ਵੱਲੋਂ ਹਸਪਤਾਲ ਦੇ ਡਾਕਟਰਾਂ ਦੇ ਉੱਤੇ ਆਰੋਪ ਲਗਾਏ ਗਏ ਨੇ ਲਾਪਰਵਾਹੀ ਦੇ। ਦੱਸ ਦਈਏ ਕਿ ਹੁਣ ਹਸਪਤਾਲ ਦੇ ਬਾਹਰ ਭਾਰੀ ਹੰਗਾਮਾ ਹੋ ਰਿਹਾ ਹੈ, ਜਿਸ ਮਗਰੋਂ ਪੁਲਿਸ ਦੀ ਟੀਮ ਵੀ ਮੌਕੇ ਤੇ ਪਹੁੰਚੀ ਹੈ ਅਤੇ ਮਾਮਲੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਆਰੋਪ ਪਰਿਵਾਰ ਦੇ ਵੱਲੋਂ ਲਗਾਏ ਗਏ ਨੇ ਕਿ ਆਪਰੇਸ਼ਨ ਦੌਰਾਨ ਮਰੀਜ਼ ਦੇ ਹੋਰ ਅੰਗਾਂ ਦੇ ਨਾਲ ਵੀ ਛੇੜਛਾੜ ਕੀਤੀ ਗਈ ਹੈ।
ਮੇਰੀ ਬੇਟੀ ਸੀ ਜੋ ਮੈਂ ਫਾਦਰ ਸਾਹਿਬ, ਬੇਟੀ ਮੇਰੀ ਲੈਕਚਰਰ ਹੈ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਜੱਗੋਵਾਲ, ਆਪਣੇ ਤਾਰਾਗੜ੍ਹ, ਤੇ 30 ਸਾਲ ਉਹਦੀ ਉਮਰ ਹੈ।
ਅੱਛਾ ਜੀ। ਅੱਛਾ ਜੀ। ਅੱਛਾ।
ਹਾਂਜੀ, ਤੇ ਉਹਦਾ ਸਪਾਈਨ ਦਾ ਨਾ ਕੋਈ ਮਾੜੀ ਜਿਹੀ ਕੋਈ ਕਹਿੰਦੇ ਉਹ ਗਿਲਟੀ ਕੱਢਣੀ ਹੈ, ਉਹਦੇ ਕਰਕੇ ਦਰਦ ਹੈ।
ਅੱਛਾ ਜੀ।
ਜਲੰਧਰ ਦੇ ਨਾਮੀ ਹਸਪਤਾਲ ਦੇ ਵਿੱਚ ਹੰਗਾਮਾ ਹੋ ਰਿਹਾ, ਦੱਸ ਕਿ ਇੱਕ ਲੜਕੀ ਦੀ ਮੌਤ ਹੋਈ ਹੈ।
ਤੇ ਕੱਲ 12 ਵਜੇ ਉਹਨੇ ਦਾਖਲ ਕੀਤਾ ਵਾ। ਦਾਖਲ ਕਰਕੇ ਤੇ
ਅੱਛਾ ਜੀ।
ਸੋ ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ, ਲੜਕੀ ਦੇ ਪਿਤਾ ਔਰ ਮੌਜੂਦ ਹੈ।
ਕਹਿੰਦੇ ਵੀ 4 ਵਜੇ ਇਹਨੂੰ ਇਹਦਾ ਲੈ ਜਾਣਾ ਆਪਰੇਸ਼ਨ ਥੀਏਟਰ 'ਚ, ਤੇ ਆਪਾਂ ਅੱਧੇ ਪੌਣੇ ਘੰਟੇ ਦੀ ਸਰਜਰੀ ਹੈ ਤੇ ਇਹਨਾਂ ਨੂੰ ਫ੍ਰੀ ਕਰ ਦੇਣਾ।
ਅੱਛਾ ਜੀ।
ਔਰ ਰਾਤ 8:30 ਵਜੇ ਤੱਕ ਮੈਂ ਮਗਰ ਘੁੰਮਦਾ ਰਿਹਾ ਇਹਨਾਂ ਦੇ, ਕੋਈ ਨਹੀਂ। ਫਿਰ 9 ਵਜੇ ਮੈਨੂੰ ਸੱਦਿਆ ਇਹਨਾਂ ਨੇ, ਕਹਿੰਦੇ ਜੀ ਇਹਦਾ ਜੀ ਅੰਦਰ ਨਾ ਬਲੀਡਿੰਗ ਹੋ ਗਈ ਹੈ।
ਸਰ, ਇੱਕ ਸੋਨਮ ਮੁਲਤਾਨੀ ਨਾਮ ਦੀ ਕੁੜੀ ਹੈ ਜਿਹੜੀ ਮਾਈਨਰ
ਅੱਛਾ ਜੀ।
ਮੈਂ ਕਿਹਾ ਸਪਾਈਨ ਦਾ ਆਪਰੇਸ਼ਨ, ਬਲੀਡਿੰਗ ਕਿੱਦਾਂ ਹੋ ਗਈ?
ਸਪਾਈਨ ਸਰਜਰੀ ਕਰਾਉਣ ਲਈ ਕੱਲ ਹਸਪੀਟਲ ਆਈ ਸੀ ਤੇ ਜਿਹਦੀ 15 ਮਿੰਟ ਦੀ ਸਰਜਰੀ ਸੀਗੀ।
ਕਹਿੰਦੇ ਵੀ ਨਹੀਂ, ਇਹ ਬਲੀਡਿੰਗ ਹੋ ਗਈ ਹੈ ਕਿਸੇ ਕਾਰਨ ਕਰਕੇ, ਅਸੀਂ ਹੁਣ ਇਹਦਾ ਪੇਟ ਖੋਲ੍ਹਣਾ ਵਾ।
5.5 ਘੰਟੇ ਜਦੋਂ ਕੋਈ ਜਵਾਬ ਨਹੀਂ ਆਇਆ ਤੇ
ਅੱਛਾ ਜੀ।
ਤੇ ਮੈਂ ਕਿਹਾ ਇਹ ਤੋਂ ਇਲਾਵਾ ਕੋਈ ਹੱਲ ਨਹੀਂ?
ਉਸ ਤੋਂ ਬਾਅਦ ਪਰਿਵਾਰ ਨੇ ਇਹ ਕਿਹਾ ਕਿ ਇਹਦੇ ਪੇਟ 'ਚ ਬਲੱਡ ਚੱਲ ਗਿਆ ਹੈ, ਪੇਟ ਦਾ ਵੀ ਆਪਰੇਟ ਕਰਨਾ ਪਏਗਾ, ਤੇ ਜਿਹਦੇ ਕਰਕੇ ਇਹਨਾਂ ਨੇ ਕਿਹਾ ਕਿ ਸਾਡੀ ਕੁੜੀ ਬਚਾਓ, ਜੋ ਮਰਜ਼ੀ ਕਰੋ।
ਕਹਿੰਦੇ ਕੋਈ ਹੱਲ ਨਹੀਂ। ਕਹਿੰਦੇ ਇਹਦਾ ਬੀਪੀ ਫਾਲ ਕਰ ਗਿਆ ਵਾ। ਮੈਂ ਕਿਹਾ ਕਿੰਨਾ ਬੀਪੀ ਹੈ? ਕਹਿੰਦੇ 54, 55, 60 ਇਦਾਂ ਬੀਪੀ ਆ ਰਿਹਾ ਵਾ। ਮੈਂ ਕਿਹਾ ਪੇਟ ਖੋਲ੍ਹਣ ਤੋਂ ਬਿਨਾਂ ਕੋਈ ਹੱਲ ਨਹੀਂ? ਕਹਿੰਦੇ ਕੋਈ ਹੱਲ ਨਹੀਂ।
ਉਹਨਾਂ ਨੇ ਆਪਰੇਟ ਕੀਤਾ, ਉਸ ਤੋਂ ਬਾਅਦ ਉਹ ਵੈਂਟੀਲੇਟਰ ਤੇ ਸੀ, ਜਿਹਦੀ ਹੁਣ ਡੈਥ ਹੋ ਗਈ ਹੈ ਦੱਸ ਰਹੇ ਆ।
ਮੈਂ ਕਿਹਾ ਜੀ ਖੋਲ੍ਹੋ ਤੁਸੀਂ। ਇਹਨਾਂ ਖੋਲ੍ਹ ਕੇ ਫਿਰ ਸਫਾਈ ਸਫੂਈ ਕੀਤੀ ਹੈ, ਤੇ ਪਰ ਬੀਪੀ ਉਦਾਂ ਹੀ ਰਿਹਾ ਵਾ, ਤੇ ਕੁੜੀ ਵੈਂਟੀਲੇਟਰ ਤੇ ਸੀ।
ਤੇ ਇਹ ਜਿਹੜੀ ਡਾਕਟਰ ਸਾਹਿਬ ਦੀ ਤੇ ਉਹਨਾਂ ਦੇ ਸਟਾਫ ਦੀ ਨੈਗਲੀਜੈਂਸੀ ਕਰਕੇ ਡੈਥ ਹੋਈ ਹੈ। ਤੇ ਅਸੀਂ ਪੁਲਿਸ ਪ੍ਰਸ਼ਾਸਨ ਇੱਥੇ ਆਇਆ, ਅਸੀਂ ਮੰਗ ਕਰਦੇ ਹਾਂ ਇਹਦੀ ਮੈਡੀਕਲ ਬੋਰਡ ਬਿਠਾ ਕੇ ਪੋਸਟਮਾਰਟਮ ਕਰਾ ਕੇ ਬਣਦੀ ਕਾਨੂੰਨੀ ਕਾਰਵਾਈ, ਜਿਹੜੀ ਨੈਗਲੀਜੈਂਸੀ ਹੈ ਉਹ ਹੋਣੀ।
ਫਿਰ ਇਹਨਾਂ 10:30 ਵਜੇ ਕੱਢ ਕੇ ਬਾਹਰ ਉੱਥੇ ਲਾਤੀ ਆਈਸੀਯੂ 'ਚ, ਪਰ ਉਹ ਕੁੜੀ ਅਨਕੌਂਸ਼ੀਅਸ ਸੀ ਤੇ ਮੇਰੇ ਖਿਆਲ ਡੈੱਡ ਉਦੋਂ ਹੀ ਹੋ ਗਈ ਸੀ। ਉਹਦੇ ਹੱਥ ਪੈਰ ਸਾਰੇ ਨੀਲੇ, ਠੰਡਾ ਹੋ ਗਿਆ।
ਮੈਰਿਡ ਸੀ, ਅਨਮੈਰਿਡ ਸੀ?
30 ਸਾਲ ਦੀ ਕੁੜੀ ਸੀ, ਮੈਰਿਡ ਸੀ, ਸਰਕਾਰੀ
ਮੈਰਿਡ ਸੀ।
ਕਿੰਨੇ ਬੱਚੇ ਉਹਨਾਂ ਦੇ?
ਉਹਦਾ ਬੱਚਾ ਕੋਈ ਨਹੀਂ ਆ।
ਆਪ ਚੱਲ ਕੇ ਆਈ ਸੀ।
ਉਹਦਾ ਹਸਬੈਂਡ ਜਿਹੜੇ ਉਹ ਮਰਚੈਂਟ ਨੇਵੀ 'ਚ ਹੈ, ਉਹ ਇਸ ਟਾਈਮ ਸੇਲ ਕਰ ਰਹੇ ਆ ਸਾਊਥ ਅਫਰੀਕਾ ਦੇ ਲਾਗੇ ਚਾਗੇ।
ਅਰਮਾਨ ਤੇ ਕਿੱਥੇ ਚੌਂਕ ਜਲੰਧਰ ਤੇ ਟਾਂਡੇ ਦੇ।
ਪੀੜਤ ਪਰਿਵਾਰ ਨੇ ਮੰਗ ਕੀਤੀ ਹੈ ਕਿ ਡਾਕਟਰ ਤੇ ਸਟਾਫ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਡਾਕਟਰਾਂ ਦੇ ਪੈਨਲ ਤੋਂ ਪੋਸਟਮਾਰਟਮ ਕਰਵਾਇਆ ਜਾਵੇ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਵਾਂ ਸ਼ਾਲਾ ਨਿਵਾਸੀ ਕਰਨਜੀਤ ਸਿੰਘ ਨੇ ਸ਼ਿਕਾਇਤ ਦੇ ਵਿੱਚ ਦੱਸਿਆ ਕਿ ਉਹਨਾਂ ਦੀ ਕੁੜੀ ਸੋਨਮ ਮੁਲਤਾਨੀ ਸਪਾਈਨ ਰੋਗ ਤੋਂ ਪੀੜਤ ਸੀ।
ਡਾਕਟਰ ਨੇ ਸਾਨੂੰ ਕਿਹਾ ਕਿ ਮਾਮੂਲੀ ਸਪਾਈਨ ਸਰਜਰੀ ਹੋਵੇਗੀ। ਬੀਤੇ ਦਿਨੀ 24 ਜੂਨ ਨੂੰ ਉਹ ਸੋਨਮ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਵਾਉਣ ਲੈ ਕੇ ਆਏ ਅਤੇ ਡਾਕਟਰਾਂ ਦੇ ਵੱਲੋਂ 4 ਵਜੇ ਆਪਰੇਸ਼ਨ ਥੀਏਟਰ ਦੇ ਵਿੱਚ ਉਸ ਨੂੰ ਲਿਜਾਇਆ ਗਿਆ। ਲਗਭਗ 5.5 ਘੰਟੇ ਬਾਅਦ ਕਿਹਾ ਕਿ ਸੋਨਮ ਦੇ ਢਿੱਡ ਦੇ ਵਿੱਚ ਬਲੀਡਿੰਗ ਹੋ ਗਈ ਹੈ ਤੇ ਆਪਰੇਸ਼ਨ ਕਰਨਾ ਪਵੇਗਾ, ਜਿਸ ਮਗਰੋਂ ਸੋਨਮ ਬੇਸੁੱਧ ਹੋ ਗਈ ਅਤੇ ਕੁਝ ਸਮਾਂ ਬਾਅਦ ਹੀ ਉਸ ਦੀ ਮੌਤ ਦੀ ਖਬਰ ਸਾਹਮਣੇ ਆਈ। ਅਤੇ ਹੁਣ ਪਰਿਵਾਰ ਦੇ ਵੱਲੋਂ ਡਾਕਟਰਾਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਡਾਕਟਰਾਂ ਦੀ ਲਾਪਰਵਾਹੀ ਦੇ ਚੱਲਦਿਆਂ ਉਹਨਾਂ ਦੀ ਧੀ ਦੀ ਮੌਤ ਹੋਈ ਹੈ।
ਤੁਹਾਡਾ?
ਉਹ ਮੇਰਾ ਕੁਲਵਿੰਦਰ ਕੌਰ।
ਅੱਛਾ, ਕੀ ਹੋਇਆ ਕੀ ਸੀਗਾ ਜਿਸ ਕਾਰਨ?
ਉਹ ਰੀੜ ਦੀ ਹੱਡੀ ਦੇ ਮਣਕਾ ਦਾ ਇੱਕ ਹਿੱਲਿਆ ਸੀ, ਉਹ ਇੱਥੇ ਦੋ ਵਾਰੀ ਲੈ ਕੇ ਆਏ। ਤੇ ਕਹਿੰਦੇ ਛੋਟਾ ਜਿਹਾ ਆਪਰੇਸ਼ਨ ਆ, ਛੋਟੇ ਆਪਰੇਸ਼ਨ, 15 ਮਿੰਟਾਂ ਦਾ ਆਪਰੇਸ਼ਨ ਆ, ਠੀਕ ਹੋ ਜਾਣੀ। ਆਪਰੇਸ਼ਨ ਕਰਕੇ ਅੰਦਰੋਂ ਬਲੀਡ ਕਰ ਗਈ ਕੁੜੀ। ਉਹ ਅੰਦਰ ਹੀ ਖੂਨ ਚੜਾਉਂਦਾ ਰਿਹਾ ਡਾਕਟਰ, ਖੂਨ ਚੜਾ, ਸਾਨੂੰ ਦੱਸਿਆ ਹੀ ਨਹੀਂ, 3-3 ਘੰਟੇ ਨਹੀਂ ਦੱਸਿਆ। 4 ਘੰਟੇ ਬਾਅਦ ਕਹਿੰਦਾ ਅੰਦਰੋਂ ਉਹਦੇ ਬਲੀਡ ਕਰ ਗਿਆ, ਅਸੀਂ ਇਹਦਾ ਆਪਰੇਸ਼ਨ ਕਰ ਦਈਏ। ਉਹ ਮੇਰੀ ਧੀ ਮਾਰਤੀ ਇਹਨਾਂ ਨੇ ਰਲ ਮਿਲ ਕੇ।
ਦੂਜੇ ਪਾਸੇ ਡਾਕਟਰਾਂ ਨੇ ਆਪਣਾ ਪੱਖ ਰੱਖਦੇ ਹੋਏ ਕਿਹਾ ਹੈ ਕਿ ਆਪਰੇਸ਼ਨ ਬਿਲਕੁਲ ਠੀਕ ਹੋਇਆ ਹੈ ਅਤੇ ਉਹਨਾਂ ਨੇ ਆਪਣੇ ਆਪ ਨੂੰ ਬੇਕਸੂਰ ਦੱਸਿਆ ਹੈ ਤੇ ਇਹਨਾਂ ਸਾਰਿਆਂ ਇਲਜ਼ਾਮਾਂ ਨੂੰ ਨਕਾਰ ਦਿੱਤਾ ਹੈ।
ਪੇਸ਼ੈਂਟ ਦੀ ਡਿਸਕ ਪ੍ਰੋਬਲਮ ਨਾਲ ਆਪਰੇਟ ਕੀਤਾ ਗਿਆ ਜੀ। ਪੇਸ਼ੈਂਟ ਦਾ ਆਪਰੇਸ਼ਨ ਬਿਲਕੁਲ ਠੀਕ ਹੋਇਆ ਹੈ ਤੇ ਆਪਰੇਸ਼ਨ ਤੋਂ ਬਾਅਦ ਪੇਸ਼ੈਂਟ ਦਾ ਥੋੜ੍ਹਾ ਬੀਪੀ ਫਾਲ ਕੀਤਾ ਤੇ ਫਿਰ ਅਸੀਂ ਇਹਨਾਂ ਦਾ ਅਲਟਰਾਸਾਊਂਡ ਕਰਾ ਕੇ ਦੇਖਿਆ, ਜਿਹਦੇ ਵਿੱਚ ਕੀ ਦਿਖ ਰਿਹਾ ਸੀਗਾ ਕਿ ਇਹਨਾਂ ਦੇ ਮਤਲਬ ਬਲੱਡ ਹੈ ਅਬਡੋਮਨ 'ਚ, ਜਿਹਦੇ ਕਰਕੇ ਇਹਨਾਂ ਦੇ ਅਬਡੋਮਨ 'ਚ ਵੀ ਅਸੀਂ ਐਕਸਪਲੋਰ ਕਰਕੇ ਉਹਨੂੰ ਰਿਪੇਅਰ ਕੀਤਾ ਤੇ ਸਾਰਾ ਕੁਝ ਠੀਕ ਰਿਹਾ। ਪਰ ਸਮਾਂ ਪੇਸ਼ੈਂਟ ਦਾ ਬਲੱਡ ਪ੍ਰੈਸ਼ਰ ਨਹੀਂ ਪਿਕ ਕਰ ਰਿਹਾ ਤੇ ਉਸ ਤੋਂ ਬਾਅਦ ਅਸੀਂ ਵੈਂਟੀਲੇਟਰ 'ਤੇ ਵੀ ਰੱਖਿਆ। ਓਵਰਨਾਈਟ ਪੇਸ਼ੈਂਟ ਵੈਂਟੀਲੇਟਰ 'ਤੇ ਰਹੇ ਨੇ ਔਰ ਬਟ ਬਲੱਡ ਪ੍ਰੈਸ਼ਰ ਠੀਕ ਰਿਹਾ ਔਰ ਥੋੜ੍ਹਾ ਜਿਹਾ ਘੱਟ ਰਿਹਾ ਰਹਿ ਰਿਹਾ ਸੀ। ਤਾਂ ਆਪਣੇ ਵੱਲੋਂ ਅਸੀਂ ਪੂਰੀ ਟਰਾਈ ਕਰ ਰਹੇ ਸੀ ਕਿ ਪੇਸ਼ੈਂਟ ਦਾ ਬਲੱਡ ਪ੍ਰੈਸ਼ਰ ਨਹੀਂ ਸੀ ਆ ਰਿਹਾ। ਰਿਪੇਅਰ ਹੋ ਗਿਆ ਸੀ ਸਾਰਾ, ਸਾਰਾ ਕੁਝ ਠੀਕ ਰਿਹਾ, but patient the blood pressure ਨਹੀਂ ਆ ਰਿਹਾ। ਮਾਰਨਿੰਗ 'ਚ ਪੇਸ਼ੈਂਟ ਆਫਟਰਨੂਨ 'ਚ ਐਕਸਪਾਇਰ ਕਰ ਗਿਆ ਸੀ।
ਅੱਛਾ, ਤੁਸੀਂ ਇੱਕ ਪੁਲਿਸ ਪਰਿਵਾਰ ਐਲੀਗੇਸ਼ਨ ਲਗਾ ਰਿਹਾ ਹੈ ਤੁਹਾਡੇ ਉੱਪਰ ਬਹੁਤ ਜ਼ਿਆਦਾ ਕਿ ਕੁਝ ਕੁ ਮਿੰਟਾਂ ਦਾ ਆਪਰੇਸ਼ਨ ਕਹਿ ਕੇ 5 ਘੰਟੇ ਬਾਅਦ ਕੱਢਿਆ ਤੇ ਡੈੱਡ ਕੱਢਿਆ ਹੈਗਾ ਹੈ।
ਨਹੀਂ, ਐਸਾ ਤਰ੍ਹਾਂ ਨਹੀਂ। ਉਹਨਾਂ ਦੇ ਫੈਮਿਲੀ ਦੇ ਤਿੰਨ ਚਾਰ ਡਾਕਟਰ ਵੀ ਆ ਕੇ ਦੇਖੇ ਗਏ ਨੇ। ਪੇਸ਼ੈਂਟ ਅੱਜ ਮਾਰਨਿੰਗ ਤੱਕ ਲਾਈਵ ਸੀਗੇ। ਹਾਰਟ ਬੀਟ ਵੀ ਚੱਲ ਰਹੀ ਸੀ, ਪੇਸ਼ੈਂਟ ਦਾ ਸਾਹ ਵੀ ਆ ਰਿਹਾ ਸੀਗਾ। ਪੇਸ਼ੈਂਟ ਅਗਰ ਡੈੱਡ ਹੁੰਦਾ ਤੇ ਪੇਸ਼ੈਂਟ ਦਾ ਹਾਰਟ ਬੀਟ ਨਹੀਂ ਚੱਲੇਗਾ ਔਰ ਸਾਹ ਵੀ ਨਹੀਂ ਆਏਗਾ।
ਇੱਕ ਛੋਟਾ ਜਿਹਾ ਮਣਕਾ ਟੁੱਟਣ ਦੇ ਕਾਰਨ ਜਿਹੜਾ ਹੈਗਾ ਉਹਨੂੰ ਬਦਲਣ, ਉਹ ਰੀੜ੍ਹ ਦੀ ਹੱਡੀ ਨੂੰ ਬਦਲਣ ਦੇ ਕਾਰਨ ਤੋਂ ਉਹ ਜਿਹੜਾ ਕਰਨ ਦੇ ਕਾਰਨ ਇਦਾਂ ਮੌਤ ਹੋ ਜਾਣੀ, ਮਤਲਬ ਇਹ ਕਿਵੇਂ ਪੋਸੀਬਲ, ਥੋੜਾ ਕਲੀਅਰ ਕਰ ਦੋਗੇ?
ਪੇਸ਼ੈਂਟ ਦਾ ਆਪਰੇਸ਼ਨ ਬਿਲਕੁਲ ਠੀਕ ਹੋਇਆ, ਪਰ ਸਮਾਂ ਕਈ ਵਾਰੀ ਨਾ ਨਸ ਚਿਪਕੀ ਹੁੰਦੀ ਹੈ ਅੱਗੇ ਵੱਲ, ਜਿਹੜਾ ਕਿ ਪਹਿਲਾਂ ਤੋਂ ਕੋਈ ਵੀ ਡਾਕਟਰ ਨਹੀਂ ਦੱਸ ਸਕਦਾ ਹੁੰਦਾ। ਆਪਰੇਸ਼ਨ ਵੇਲੇ ਕੋਈ ਪ੍ਰੋਬਲਮ ਨਹੀਂ ਆਈ, ਬਟ ਜਿਹੜੀ ਨਸ ਚਿਪਕਣ ਕਰਕੇ ਨਸ ਦੀ ਪ੍ਰੋਬਲਮ ਆਈ ਇਹਨਾਂ ਨੂੰ। ਇਹ ਪਹਿਲਾਂ ਤੋਂ ਦੇਖਣ ਦਾ ਜਾਂ ਚੈੱਕ ਕਰਨ ਦਾ ਕਿਸੇ ਵੀ ਡਾਕਟਰ ਕੋਲ ਕੋਈ ਟੈਕਨੀਕ ਨਹੀਂ ਹੁੰਦੀ।
ਖੂਨ ਕਿਉਂ ਇੰਨਾ ਜ਼ਿਆਦਾ ਨਿਕਲ ਰਿਹਾ ਸੀਗਾ?
ਮੈਂ ਕਹਿ ਰਿਹਾ ਵੈਸਲ ਦੀ ਇੰਜਰੀ ਇਹਨਾਂ ਨੂੰ ਐਂਟੀਰੀਅਰਲੀ ਹੋਈ ਹੈ, ਜਿਹੜਾ ਕਿ ਪਿੱਛੋਂ ਦੇਖਣ ਦਾ ਕੋਈ ਟੈਕਨੀਕ ਨਹੀਂ ਹੁੰਦੀ ਕਿਸੇ ਵੀ ਡਾਕਟਰ।
ਸਰ, ਉਹਨਾਂ ਦਾ ਕਹਿਣਾ ਸੀਗਾ ਕਿ ਆਪਰੇਟ ਦੇ ਦੌਰਾਨ ਪੇਟ ਦੀ ਕੋਈ ਨਸ ਕੱਟੀ ਗਈ।
ਮੈਂ ਉਹੀ ਕਹਿ ਰਿਹਾ ਸਰ, ਪਿੱਛੋਂ ਤਾਂ ਕੋਈ ਅੱਧਾ ਕੋਈ ਬਲੀਡਿੰਗ ਨਹੀਂ ਸੀ ਹੋ ਰਹੀ, ਸਾਰਾ ਕੁਝ ਠੀਕ ਠਾਕ ਰਿਹਾ। ਬਟ ਜਦੋਂ ਅਸੀਂ ਉਹਨੂੰ ਪੇਸ਼ੈਂਟ ਨੂੰ ਸਿੱਧਾ ਕੀਤਾ, ਉਹਦਾ ਬੀਪੀ ਫਾਲ ਹੋ ਰਿਹਾ ਸੀਗਾ, ਜਿਹੜਾ ਕਿ ਅਸੀਂ ਫਿਰ ਅਲਟਰਾਸਾਊਂਡ ਕਰਕੇ ਦੇਖਿਆ ਔਰ ਉਹਨਾਂ ਦੇ ਦੇਖਿਆ ਗਿਆ ਕਿ ਮਤਲਬ ਐਬਡੋਮਨ 'ਚ ਬਲੱਡ ਸੀਗਾ, ਜਿਹੜਾ ਕਿ ਅਸੀਂ ਨਸ ਨੂੰ ਰਿਪੇਅਰ ਕਰ ਦਿੱਤਾ ਹੈ। ਡਾਕਟਰ ਦਲਬੀਰ ਹੈਗੇ ਨੇ ਸਾਡੇ ਕਾਰਡੀਅਕ ਸਰਜਨ, ਉਹਨਾਂ ਨੇ ਰਿਪੇਅਰ ਕੀਤਾ।
ਫਿਰ ਇੱਕ ਪਾਸੇ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਪੇਟ ਨੂੰ ਚੀਰਿਆ ਗਿਆ ਹੈ। ਡਾਕਟਰ ਨੇ ਕਿਹਾ ਸੀਗਾ ਕਿ ਪੇਟ ਨੂੰ ਚੀਰ ਕੇ ਇਸ ਨੂੰ ਨਸ ਨੂੰ ਨਾਲ ਜੋੜ ਦਿੱਤਾ ਜਾਏਗਾ, ਉਸ ਤੋਂ ਬਾਅਦ ਫਿਰ ਡੈਥ ਹੋ ਜਾਂਦੀ ਪੇਸ਼ੈਂਟ ਦੀ।
ਅਸੀਂ ਇਹ ਕਿਹਾ ਸੀਗਾ ਪੇਸ਼ੈਂਟ ਦੀ ਵੈਸਕੂਲਰ ਇੰਜਰੀ ਲੱਗ ਰਹੀ ਹੈ, ਜਿਹਦੇ ਵਾਸਤੇ ਐਬਡੋਮਨ ਖੋਲ੍ਹਣ ਦੀ ਲੋੜ ਹੈ, ਪਰ ਕਰਕੇ ਵੀ ਇੱਕ ਕੋਸ਼ਿਸ਼ ਹੈ। ਇੱਦਾਂ ਦੇ ਪੇਸ਼ੈਂਟਸ ਵਿੱਚ ਸੀਰੀਅਸਨੈਸ ਹੁੰਦੀ ਹੀ ਹੁੰਦੀ ਹੈ, ਪਰ ਆਪਣੇ ਵੱਲੋਂ ਜੋ ਵੀ ਪੇਸ਼ੈਂਟ ਦੇ ਬੈਸਟ ਵਾਸਤੇ ਅਸੀਂ ਸਾਰਾ ਕੁਝ ਕੀਤਾ ਹੈ ਔਰ ਵੈਸਲ ਦੀ ਰਿਪੇਅਰ ਵੀ ਡਾਕਟਰ ਦਲਬੀਰ ਨੇ ਕੀਤੀ ਹੈ, ਬਟ ਸਮਾਂ ਉਹਦਾ ਬਲੱਡ ਪ੍ਰੈਸ਼ਰ ਉਹਨਾਂ ਦਾ ਪਿਕ ਨਹੀਂ ਕੀਤਾ ਉਸ ਤੋਂ ਬਾਅਦ।
ਸਰ, ਪਰਿਵਾਰਿਕ ਦਾ ਕਹਿਣਾ ਹੈ ਕਿ ਪੇਸ਼ੈਂਟ ਆਪ ਖੁਦ ਡਰਾਈਵ ਕਰਕੇ ਆਇਆ ਸੀਗਾ ਇੱਥੇ ਕਹਿੰਦੇ ਵੀ।
ਪੇਸ਼ੈਂਟ ਦਾ ਆਪਰੇਸ਼ਨ ਵੀ ਬਿਲਕੁਲ ਠੀਕ ਹੋਇਆ, ਕੋਈ ਇਦਾਂ ਦੀ ਗੱਲ ਨਹੀਂ ਹੋਈ, ਬਟ
ਫਿਰ ਅਣਗਹਿਲੀ ਕਿਸ ਜਗ੍ਹਾ ਦੇ ਉੱਪਰ ਹੋਈ ਜਿਸ ਕਾਰਨ ਇਦਾਂ ਮੌਤ ਹੋਈ?
ਅਣਗਹਿਲੀ ਨਹੀਂ ਕਹਿ ਸਕਦੇ। ਕੁਝ ਹਜ਼ਾਰ 'ਚ ਇੱਕ ਪੇਸ਼ੈਂਟ ਹੁੰਦਾ ਜਿਨ੍ਹਾਂ ਦੀ ਮਤਲਬ ਨਸ ਚਿਪਕੀ ਹੁੰਦੀ ਹੈ, ਜਿਹਦੇ ਕਰਕੇ ਵੈਸਕੂਲਰ ਇੰਜਰੀ ਇਹਨਾਂ ਨੂੰ ਹੋਈ ਹੈ।
ਮਤਲਬ ਗਲਤੀ ਹੋਈ ਹੈ ਇੱਕ ਜਗ੍ਹਾ ਦੇ ਉੱਪਰ ਜਾ ਕੇ ਕਿਤੇ?
ਨਹੀਂ, ਗਲਤੀ ਨਹੀਂ ਕਹਿ ਸਕਦੇ ਇਹਨੂੰ। ਇਹ ਮਤਲਬ ਨਸ ਦੇ ਚਿਪਕਣ ਕਰਕੇ ਨਸ ਦਾ ਟੀਅਰ ਕਈ ਵਾਰੀ ਹੋ ਸਕਦਾ ਹੁੰਦਾ।
ਨਹੀਂ, ਮੈਂ ਪਤਾ ਨਹੀਂ ਲੱਗਾ।
ਆਇਆ ਸੀਗਾ, ਚੈੱਕਅਪ ਵਗੈਰਾ, ਉਹਦਾ ਟ੍ਰੀਟਮੈਂਟ ਚੱਲ ਰਿਹਾ ਸੀਗਾ ਇੱਥੇ ਹਸਪੀਟਲ?
ਉਹਨਾਂ ਨੂੰ ਪਤਾ ਨਹੀਂ ਸੀਗਾ ਸਰ ਕਿ ਨਸ ਚਿਪਕੀ ਹੋਈ ਹੈ, ਜਿਸ ਕਾਰਨ ਨਸ ਕੱਟ ਹੋ ਗਈ ਜਦੋਂ ਆਪਰੇਸ਼ਨ ਹੋ ਰਿਹਾ ਸੀਗਾ?
ਇਹ ਪਹਿਲਾਂ ਤੋਂ ਕੋਈ ਵੀ ਡਾਕਟਰ ਨਹੀਂ ਦੇਖ ਸਕਦਾ ਹੁੰਦਾ ਨਾ ਇਸ ਚੀਜ਼ ਨੂੰ। ਇਹ ਤਾਂ ਪਿੱਛੋਂ ਦਾ ਆਪਰੇਸ਼ਨ ਬਿਲਕੁਲ ਠੀਕ ਰਿਹਾ ਸਾਰਾ।
ਠੀਕ ਹੈ ਸਰ।
ਠੀਕ ਹੈ, thank you sir.
ਇਤਲਾਹ ਮਿਲਦੇ ਹੀ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ, ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਜੋ ਕੋਈ ਵੀ ਦੋਸ਼ੀ ਪਾਇਆ ਜਾਵੇਗਾ, ਉਸ ਦੇ ਖਿਲਾਫ ਕਾਰਵਾਈ ਹੋਵੇਗੀ।
ਮਾਮਲਾ ਇੱਦਾਂ ਵੀ ਕੱਲ੍ਹ ਇੱਕ ਲੜਕੀ ਦਾਖਲ ਹੋਈ ਸੀ ਇੱਥੇ ਅਰਮਾਨ ਹਸਪਤਾਲ 'ਚ। ਉਹਦੇ ਵਿੱਚ ਕੋਈ ਸਪਾਈਨਰ ਦਾ ਕਹਿੰਦੇ ਉਹਦਾ ਛੋਟਾ ਜਿਹਾ ਆਪਰੇਸ਼ਨ ਹੋਣਾ ਡਾਕਟਰ ਸਾਹਿਬ ਵੱਲੋਂ, ਜੋ ਘਰਦਿਆਂ ਦੇ ਦੱਸਣ ਮੁਤਾਬਕ। ਉਹਨਾਂ ਨੇ ਡਾਕਟਰ ਸਾਹਿਬ ਆਪਰੇਸ਼ਨ ਥੀਏਟਰ ਲੈ ਗਏ। ਇਹਨਾਂ ਘਰ ਵਾਲਿਆਂ ਦੇ ਦੱਸਣ ਮੁਤਾਬਕ ਹੈ ਵੀ ਉਹਨਾਂ ਕੋਲੋਂ ਕੋਈ ਗਲਤ ਉਹਦੀ ਨਾੜ ਕੱਟੀ ਗਈ, ਜਿਹਦੇ ਨਾਲ ਬਲੀਡਿੰਗ ਜ਼ਿਆਦਾ ਹੋ ਗਈ। ਡਾਕਟਰ ਸਾਹਿਬ ਨੇ ਕਿਹਾ ਫਿਰ ਜਦੋਂ ਲੜਕੀ ਅਨਕੌਂਸ਼ੀਅਸ ਹੋ ਗਈ, ਉਦੋਂ ਉਹਨਾਂ ਨੇ ਕਿਹਾ ਵੀ ਇਹਨੂੰ ਵੈਂਟੀਲੇਟਰ ਤੇ ਰੱਖਣਾ ਵਾ। ਉਹ ਵੈਂਟੀਲੇਟਰ ਤੇ ਹੀ ਕੱਲ੍ਹ ਦੀ, ਹੁਣ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ।
ਨੈਗਲੀਜੈਂਸੀ ਹੈ ਔਰ
ਤੇ ਮਤਲਬ ਡਾਕਟਰ ਵੱਲੋਂ ਦੱਸਿਆ ਨਹੀਂ ਗਿਆ ਸੀਗਾ ਕਿ ਲੜਕੀ ਦੀ ਡੈਥ ਹੋ ਚੁੱਕੀ ਹੋਈ ਹੈ?
ਪਲੱਸ ਮਾਈਨਸ ਹੋ ਸਕਦੀ ਹੈ।
ਨਹੀਂ, ਮੈਨੂੰ ਫਿਲਹਾਲ ਇਹਨਾਂ ਹੁਣ ਦੱਸਿਆ ਵਾ ਵੀ ਹੁਣ ਸਾਨੂੰ ਫੋਨ ਆਇਆ ਸੀਗਾ ਵੀ ਲੜਕੀ ਦੀ ਡੈਥ ਹੋ ਗਈ।
ਡਾਕਟਰ ਦਾ ਨਾਮ ਕਿਹੜਾ ਜਿਹੜਾ ਇਲਾਜ ਚੱਲ ਰਿਹਾ?
ਆਇਆ ਹੀ ਆ।
ਸਰ, ਹਸਪੀਟਲ ਕਿਹੜਾ? ਅੱਛਾ।
ਕਿੱਥੇ ਹੈ?
ਇਹ ਫੁੱਟਬਾਲ ਚੌਂਕ।
ਸਰ, ਕੀ ਮਾਮਲਾ ਹੈ ਜਿਸ ਕਾਰਨ ਅੱਜ ਧਰਨਾ ਜਿਹੜਾ ਹੈ ਉਹ ਇਹਨਾਂ ਵੱਲੋਂ, ਪਰਿਵਾਰ ਵੱਲੋਂ ਲਾਇਆ ਗਿਆ?
ਧਰਨੇ ਵਾਲੀ ਕੋਈ ਗੱਲਬਾਤ ਨਹੀਂ, ਉਹਨਾਂ ਪਰਿਵਾਰ ਸਮਝਦਾਰ ਆ, ਪੜ੍ਹਿਆ ਲਿਖਿਆ ਵਾ, ਕੋਈ ਇੱਦਾਂ ਦੀ ਧਰਨੇ ਵਾਲੀ ਕੋਈ ਗੱਲਬਾਤ ਨਹੀਂ ਗੀ। ਉਹਨਾਂ ਨੇ ਸਿਰਫ ਮਤਲਬ ਦੱਸਿਆ ਵੀ ਅਸੀਂ ਬੱਚੀ ਦਾ ਆਪਰੇਸ਼ਨ ਕਰਾਉਣ ਵਾਸਤੇ ਆਏ ਸੀਗੇ। ਆਪਰੇਸ਼ਨ ਦੌਰਾਨ ਹੀ ਕੋਈ ਡਾਕਟਰਾਂ ਦੀ ਮਿਸਟੇਕ ਇਹਨਾਂ ਦੇ ਦੱਸਣ ਮੁਤਾਬਕ ਉਹ ਡਾਕਟਰ ਜਿੱਦਾਂ ਕੱਲ੍ਹ ਵੈਂਟੀਲੇਸ਼ਨ ਤੇ ਸੀਗੀ, ਅੱਜ ਉਹਦੀ ਡੈਥ ਹੋ ਗਈ ਆ। ਉਹਦਾ ਪੋਸਟਮਾਰਟਮ ਥਰੂ ਜੋ ਵੀ ਕਰਾ ਕੇ ਉਹਦੀ ਡਾਕਟਰਾਂ ਦੀ ਓਪੀਨੀਅਨ ਲੈ ਕੇ ਜੋ ਬਣਦੀ ਕਾਰਵਾਈ ਕੀਤੀ।
ਕੰਪਲੇਂਟ ਦਿੱਤੀ ਗਈ ਹੈ? ਬਾਈ ਨੇਮ ਹੈ ਕੰਪਲੇਂਟ? ਕਿਹੜਾ ਹਸਪੀਟਲ ਹੈ?
ਅਰਮਾਨ ਹਸਪੀਟਲ।
ਡਾਕਟਰ ਦਾ ਕੀ ਨਾਮ ਹੈਗਾ ਹੈ?
ਡਾਕਟਰ ਦਾ ਨਾਮ ਅਜੇ ਵੀ ਮੈਂ
ਅੱਛਾ, ਬੱਚੀ ਦਾ ਨਾਮ ਕੀ ਹੈਗਾ ਜਿਨ੍ਹਾਂ ਦੀ ਡੈਥ ਹੋਈ ਹੈ?
ਉਹਦਾ ਨਾਮ
ਠੀਕ। ਕੀ ਕੁਝ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਹੁਣ ਤੱਕ?
ਦੇਖੋ ਜੀ, ਲੜਕੀ ਦਾ ਪੋਸਟਮਾਰਟਮ ਕਰਾ ਕੇ ਡਾਕਟਰ ਜੋ ਵੀ ਉਹਦਾ ਕਾਜ਼ ਆਫ ਡੈਥ ਦੱਸਣਗੇ, ਡਾਕਟਰਾਂ ਦੀ ਲਾਪਰਵਾਹੀ ਦੱਸਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ।
ਠੀਕ ਹੈ।